ਇਸੀਕਿਉਰਟੀ ਨਹੀਂ ਹੈ ਕੋਈ ਵੀ ਆ ਕੇ ਡਾਕਟਰ ਨੂੰ ਕਿਸੇ ਵੀ ਤਰ੍ਹਾਂ ਦਾ ਥ्रेट ਦੇ ਰਿਹਾ ਸਾਡੇ ਕਮਰੇ ਦੇ ਵਿੱਚ 10 ਬੰਦੇ ਇਕੱਠੇ ਆ ਗਏ ਸਾਡੇ ਕੋਲ ਕੋਈ ਸਿਕਿਉਰਟੀ ਨਹੀਂ ਹੈ ਰਾਤ ਜੀ ਔਰ ਸਾਨੂੰ ਇੱਕ ਕਾਉਰਸ ਕੀਤਾ ਗਿਆ ਜੀ ਡਾਕਟਰ ਸਾਹਿਬ ਇਹਦਾ ਪਰਚਾ ਜਲਦੀ ਜਲਦੀ ਕੱਟ ਕੇ ਇਹਨਾਂ ਨੂੰ ਜਲਦੀ ਜਲਦੀ ਹਾਰਗੋ ਇਹ ਕੋਈ ਤਰੀਕਾ ਕੋਡਾ ਹੈ ਕਿ ਤੇ ਆਨ ਜਿਊਟੀ ਡਾਕਟਰ ਜੀ ਸਾਡੇ ਕਮਰੇ ਦੇ ਅੰਦਰ ਟੱਕਾ ਮਾਰ ਕੇ ਬੜੇ ਮੇਰੇ ਕਲਾਸ 4 ਦੇ ਮੁੰਡੇ ਆ ਗਏ ਇਹਨਾਂ ਨੂੰ ਬਾਹਰ ਫੜ ਕੇ ਬਾਹਰ ਕੱਢਿਆ ਅਸੀਂ ਉਹਨਾਂ ਰੋਕਣ ਦੀ ਕੋਸ਼ਿਸ਼ ਕੀਤੀ ਪੁਲਿਸ ਵਾਲਿਆਂ ਨੇ ਸਾਡੀ ਕੋਈ ਹੈਲਪ ਨਹੀਂ ਤਸਵੀਰਾਂ ਦੇਖ ਸਕਦੇ ਹੋ ਕਿ ਲੁਧਿਆਣਾ ਦੇ ਸਿਵਲ ਹਸਪਤਾਲ ਦੇ ਸਾਹਮਣੇ ਆ ਰਹੀਆਂ ਨੇ ਜਿੱਥੇ ਕੀ ਦੇਰ ਰਾਤ ਹਸਪਤਾਲ ਦੇ ਵਿੱਚ ਹੰਗਾਮਾ ਹੋ ਜਾਂਦਾ ਹੈ ਐਮਰਜੈਂਸੀ ਦੇ ਅੰਦਰ ਡਾਕਟਰਾਂ ਤੇ ਸਟਾਫ ਤੇ ਜਾਨਲੇਵਾ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਜੇਕਰ ਗੱਲ ਕੀਤੀ ਜਾਵੇ ਜੋ ਜਾਣਕਾਰੀ ਸਾਹਮਣੇ ਆਈ ਹੈ ਉਸ ਸੰਬੰਧੀ ਡਾਕਟਰ ਨੇ ਦੱਸਿਆ ਹੈ ਕਿ ਪਰਚਾ ਕੱਟਣ ਦੀ ਮੰਗ ਨੂੰ ਲੈ ਕੇ ਉਹਨਾਂ 'ਤੇ ਹਮਲਾ ਕੀਤਾ ਗਿਆ ਉਹਨਾਂ ਕਹਿੰਦੇ ਕਿ ਇਸ ਕੱਲ ਨੂੰ ਲੈ ਕੇ ਵਿਵਾਦ ਹੁੰਦਾ ਹੈ ਤੇ ਵਿਵਾਦ ਇੰਨਾ ਜ਼ਿਆਦਾ ਵੱਧ ਜਾਂਦਾ ਹੈ ਕਿ ਉਹਨਾਂ 'ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਦੱਸਦੀ ਹੈ ਕਿ ਹੁਣ ਪੂਰੇ ਮਾਮਲੇ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਗਈ ਹੈ ਠੀਕ ਹੈ ਨਾ ਡਾਕਟਰ ਤੇ ਪੁਲਿਸ ਦਾ ਆਉ ਜਾਂਦੇ ਆ ਮੈਮ ਅੱਜ ਇੱਥੇ ਜਿਹੜਾ ਹੰਗਾਮਾ ਹੁੰਦਾ ਹੈ ਕੀ ਕਾਰਨ ਹੈ ਕਿ ਕਿਸੇ ਅਟੈਕ ਵੀ ਕੀਤਾ ਗਿਆ ਅੰਦਰ ਬਣ ਦੀ ਕੋਸ਼ਿਸ਼ ਕੀਤੀ ਡਾਕਟਰ ਰੂਮ ਤੇ ਇੱਕ ਦੋ ਆਪਸੀ ਪਾਰਟੀਆਂ ਆਈਆਂ ਜੀ ਸੀ ਲੜਕੀਆਂ ਆਈਆਂ ਹੈ ਔਰ ਇਹ ਆਈਆਂ ਸੀ ਆਈ ਗੈਸ ਸੀ ਜੀ ਜੋਤੀਵਾਲ ਪੁਲਿਸ ਕਾ ਵੀ ਦੇ ਸੀ ਜੀ ਇਹ ਸਾਡੇ ਕੋਲ ਪਰਚਾ ਕਾ ਸੀ ਇਹਨਾਂ ਦਾ ਪਰਚਾ ਕੱਟਣ ਨੂੰ ਮਨਾਨੀ ਦਿੱਤਾ ਸੀ ਇਹਨਾਂ ਨੇ ਸਿਰਫ ਇਹਨਾਂ ਨੇ ਕਿ ਆਸੀ ਤੁਸੀਂ ਪਹਿਲੇ ਇਲਾਜ ਕਰਾ ਲਓ ਤੁਹਾਡਾ ਪਰਚਾ ਤੁਹਾਡੇ ਟਾਈਮ ਤੇ ਹੋ ਜਾਏਗਾ ਪਰ ਇਹਨਾਂ ਸਭ ਨੇ ਸ਼ਰਾਬ ਪੀਤੀ ਹੋਈ ਸੀ ਜੀ ਉਸ ਦੇ باوجود ਅਸੀਂ ਇਹਨਾਂ ਦਾ ਪਰਚਾ ਕੱਟਣ ਨੂੰ ਤਿਆਰ ਹੋ ਗਏ ਪਰ ਇਹਨਾਂ ਦੇ ਨਾਲ ਇੰਨੇ ਬੰਦੇ ਸੀ ਕਿ ਇਹਨਾਂ ਨੇ ਆ ਕੇ ਸਰਕਾਰੀ ਪ੍ਰਾਪਰਟੀ ਦੇ ਵਿੱਚ ਤਖ਼ਤ ਦੇਣ ਦੀ ਕੋਸ਼ਿਸ਼ ਕੀਤੀ ਸਾਡੇ ਉੱਤੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਸਾਡੇ ਤੇ ਇਗਜ਼ਾਮ ਲਗਾਏ ਕਿ ਅਸੀਂ ਇਹਨਾਂ ਨੂੰ ਆਪੋਜ਼ਿਟ ਪਾਰਟੀ ਕੋ ਪੈਸੇ ਲਾ ਕੇ ਉਹਨਾਂ ਦੇ ਕੱਟ ਮਾਰੀਏ ਜੀ ਕਿ ਉਹਨਾਂ ਦਾ ਪਰਚਾ ਪਹਿਲੇ ਕੱਟਦਾ ਇਹਨਾਂ ਦਾ ਬਾਅਦ ਚੋਂ ਕੱਟਿਆ ਜੀ ਇਸ ਦੇ ਬਾਅਦ ਜਦ ਅਸੀਂ ਪੀਸੀਆਰ ਭੁਲਾਈ ਤੇ ਪੀਸੀਆਰ ਨੇ ਕਿਹਾ ਜੀ ਇਹਨਾਂ ਦਾ ਪਰਚਾ ਕੱਟ ਦੋ ਔਰ ਪੀਸੀਆਰ ਦਾ ਬੰਦਾ ਆ ਕੇ ਮੈਨੂੰ ਇਹ ਗੱਲ ਕਹਿ ਰਿਹਾ ਜੀ ਤੁਸੀਂ ਐਮਐਲਆਰ ਕੱਟ ਦੋ ਪਰਚਾ ਸਵੇਰੇ ਹੀ ਕੱਟ ਦਈਏ ਮੈਨੂੰ ਪੀਸੀਆਰ ਨੰਬਰ ਪਤਾ ਨਹੀਂ ਸਮਝ ਆ ਰਹੀ ਕਿ ਸਾਡੀ ਪੀਸੀਆਰ ਨੂੰ ਇੰਨਾ ਨਹੀਂ ਪਤਾ ਕਿ ਐਮਐਲਆਰ ਔਰ ਪਰਚਾ ਇਤਨੀ ਚੀਜ਼ ਹੁੰਦੀ ਹੈ ਮੈਨੂੰ ਪੀਸੀਆਰ ਨੰਬਰ ਪਤਾ ਕਿ ਇਹਦਾ ਕਿਹੜੀ ਪੀਸੀਆਰ ਆਈ ਸੀ ਪੀਸੀਆਰ ਡਿਵੀਜ਼ਨ ਨੰਬਰ 2 ਦੀ ਸੀਗੀ ਮੈਂ ਸ਼ਕਲ ਦੱਸ ਕੇ ਦੱਸ ਸਕਦੀ ਹਾਂ ਮੈਨੂੰ ਇਹ ਨਹੀਂ ਪਤਾ ਕਿ ਕਿੱਥੋਂ ਦੀ ਆਈ ਸੀ ਮੈਂ 100 ਨੰਬਰ ਤੇ ਫੋਨ ਵੀ ਕੀਤਾ ਹੈ ਆਈ ਵੀ ਪੀਸੀਆਰ ਇੱਥੇ ਨਾਈਟ ਡਿਊਟੀ ਤੇ ਮੈਂ ਆ ਡਾਕਟਰ ਰਮਨ ਬੈਠੇ ਆ ਕੋਈ ਸਿਕਿਉਰਿਟੀ ਨਹੀਂ ਹੈ ਕੋਈ ਵੀ ਆ ਕੇ ਡਾਕਟਰ ਨੂੰ ਕਿਸੇ ਵੀ ਤਰ੍ਹਾਂ ਦਾ ਥ੍ਰੈਟ ਦੇ ਰਿਹਾ ਸਾਡੇ ਕਮਰੇ ਦੇ ਵਿੱਚ 10 ਬੰਦੇ ਇਕੱਠੇ ਆ ਗਏ ਸਾਡੇ ਕੋਲ ਕੋਈ ਸਿਕਿਉਰਿਟੀ ਨਹੀਂ ਹੈ ਰਾਤ ਨੂੰ ਔਰ ਸਾਨੂੰ ਇਹ फोर्स ਕੀਤਾ ਗਿਆ ਕਿ ਡਾਕਟਰ ਸਾਹਿਬ ਦਾ ਪਰਚਾ ਜਲਦੀ ਜਲਦੀ ਕੱਟ ਕੇ ਇਹਨਾਂ ਨੂੰ ਜਲਦੀ ਜਲਦੀ ਫਾਰਗ ਕਰੋ ਇਹ ਕੋਈ ਤਰੀਕਾ ਥੋੜਾ ਹੈ ਕਿਸੇ ਆਨ ਡਿਊਟੀ ਡਾਕਟਰ ਲੈਣਾ ਜੀ ਆਨ ਡਿਊਟੀ ਡਾਕਟਰ ਇੱਥੇ ਆਪਣੀ ਘਰ-ਬਾਰ ਛੱਡ ਕੇ ਡਿਊਟੀ ਕਰ ਰਿਹਾ ਹੈ ਔਰ ਉਹ ਨੂੰ ਪੁਲਿਸ फोर्स ਕਰ ਰਹੀ ਕਿ ਇਹਨਾਂ ਨੂੰ ਕੱਟ ਕੇ ਜਲਦੀ ਉਹਦੀ ਬਹਾਲ ਰਿਸ਼ਾਦ ਕਰੋ ਜੀ ਮੰਗਰ ਤੇ ਸੇਰ ਬਾਰ ਜਵਾਨ ਵੀ ਤਾਂ ਖੜਾ ਖੜਾਇਆ ਹੁੰਦਾ ਇੱਕ ਕਾਂਸਟੇਬਲ ਵੀ ਖੜਾਇਆ ਕੋਈ ਕਾਂਸਟੇਬਲ ਹੀ ਮੇਰੇ ਕੋਲ ਅੰਦਰ ਆਇਆ ਮੈਂ ਕਿੰਨੀ ਦੇਰ ਦੀ ਅੱਧਾ ਪੌਣਾ ਘੰਟਾ ਮੈਂ ਬੋਲਦੀ ਰਹੀ ਪੀਸੀਆ ਨੂੰ ਬੁਲਾਓ ਪੁਲਿਸ ਨੂੰ ਬੁਲਾਓ ਕੋਈ ਨਹੀਂ ਆ ਰਿਹਾ ਈਵਨ ਸਾਡਾ ਬਾਹਰ ਜਾਣ ਦਾ ਵੀ ਰਸਤਾ ਇਹਨਾਂ ਨੇ ਬਲੌਕ ਕਰ ਦਿੱਤਾ ਸਾਡੇ ਕਮਰੇ ਤੋਂ ਬਾਹਰ ਜਾਣ ਦਾ ਐ ਕੋਈ ਸੀ ਬਾਹਰ ਇੱਥੇ ਬੰਦੇ ਖੜੇ ਸੀ ਜੀ ਅਸੀਂ ਅੰਦਰੋਂ ਵੀ ਕੋਸ਼ਿਸ਼ ਕੀਤੀ ਸਾਡੇ ਕਮਰੇ ਦੇ ਅੰਦਰ ਟੱਕਾ ਮਾਰ ਕੇ ਵੜਿਆ ਮੇਰੇ ਕਲਾਸ 4 ਦੇ ਮੁੰਡਿਆਂ ਨੇ ਇਹਨਾਂ ਨੂੰ ਬਾਹ ਫੜ ਕੇ ਬਾਹ ਕੱਢਿਆ ਹਮਨ ਰੋਕਣ ਦੀ ਕੋਸ਼ਿਸ਼ ਕੀਤੀ ਪੁਲਿਸ ਵਾਲਿਆਂ ਨੇ ਸਾਡੀ ਕੋਈ ਹੈਲਪ ਨਹੀਂ ਕਿ ਕੋਈ ਵੀ ਅਥੇ ਅੰਦਰਾਂ ਦੇ ਹਮਮ ਹਮਲਾ ਕਰਨ ਦੀ ਵੀ ਕੋਸ਼ਿਸ਼ ਕੀਤੀ ਹੈ ਕਿ ਅੰਦਰ ਆ ਕੇ ਉਹਨਾਂ ਨੇ ਬਹੁਤ ਸੰਗਾਮਾ ਕੀਤਾ ਔਨ ਡੀਟੀ ਡਾਕਟਰ ਤੇ ਇਲਜ਼ਾਮ ਲਗਾਏ ਕਿ ਡਾਕਟਰ ਜਿਹੜੇ ਹੈ ਪੈਸੇ ਲੈ ਕੇ ਪਰਚੇ ਕਰਦੇ ਹੈ ਸ਼ਰਾਬ ਸ਼ੂਮ ਵੀ ਕੀਤੀ ਹੈ ਬਹੁਤ ਸ਼ਰਾਬ ਪੀਤੀ ਹੋਈ ਹੈ ਉਹਨਾਂ ਨੇ ਜੀ ਜੀ ਤੇ ਵੀ ਸਾਨੂੰ ਪੰਨਾਂ ਦਾ ਪਰਚਾ ਕੱਟਣਾ ਪਿਆ ਕਿਉਂਕਿ ਅਸੀਂ ਇੱਥੇ ਮਾਹੌਲ ਨੂੰ ਸ਼ਾਂਤ ਰੱਖਣਾ ਤੁਹਾਡੇ ਹਿਸਾਬ ਨਾਲ ਕੀ ਕਾਰਵਾਈ ਹੁੰਦੀ ਹੈ ਜੇ ਤੁਸੀਂ ਕੀ ਮੇਰੇ ਖਿਆਲ ਨਾਲ ਸਾਨੂੰ ਸਭ ਤੋਂ ਪਹਿਲੇ ਸਿਕਿਉਰਟੀ ਦੇਣੀ ਚਾਹੀਦੀ ਹੈ ਤਾਂ ਕਿ ਇਹੋ ਜਿਹੇ ਲੋਕ ਜਿਹੜੇ ਰਾਤ ਨੂੰ ਆਉਂਦੇ ਐ ਉਹਨਾਂ ਤੋਂ ਡਾਕਟਰ ਤੇ ਸਟਾਫ ਨੂੰ ਸਿਕਿਉਰਟੀ ਮਿਲੇ ਤੇ ਸਿਵਲ ਹਸਪਤਾਲ ਦੇ ਬਾਕੀ ਮਰੀਜ਼ ਜਿਹੜੇ ਐ ਉਹ ਵੀ ਕੰਫਰਟੇਬਲ ਰਹਿਣ ਠੀਕ ਹੈ ਸਿਵਲ ਹਸਪਤਾਲ ਦੇ ਐਮਰਜੈਂਸੀ 'ਚ ਦੇਰ ਰਾਤ ਹੰਗਾਮਾ ਹੋਇਆ ਉਹਨੂੰ ਲੈ ਕੇ ਸਰ ਕੋਈ ਕਾਰਵਾਈ ਵਗੈਰਾ ਹੋਈ ਹੈ ਕਿ ਐਕਸ਼ਨ ਲੜਾਈ ਜਿਹੜਾ ਕਰਦੇ ਦੋਨੋਂ ਪਾਰਟੀਆਂ ਆਉਂਦੀਆਂ ਨੇ ਸ਼ਾਮ ਰਾਤ ਦੇ ਟਾਈਮ ਜੀ ਕਈ ਵਾਰ ਲੋਕਾਂ ਨੇ ਬਿਰਾਦਤ ਕੀਤੀ ਹੁੰਦੀ ਉਹਨਾਂ ਦੇ ਆ ਕੇ ਇੱਥੇ ਹੀ ਆਪ ਤੋਂ ਮੈਡੀਕਲ ਕਾਊਂਟਰ ਦੇ ਅੱਗੇ ਪਿੱਛੇ ਹੋਣ ਕਰਕੇ ਲੜਾਈ ਚੜਾ ਕਰੁੰਦੇ ਨੇ ਕੋਈ ਨਹੀਂ ਪਤਾ ਲੱਗਿਆ ਹੈ ਕਿ ਇਹ ਕਰਕੇ ਕਾਰਵਾਈ ਕਰਦੋ ਸਰ ਸੁਰੱਖਿਆ ਨੂੰ ਲੈ ਕੇ ਲਗਾਤਾਰ ਸਵਾਲ ਉੱਠਦੇ ਨੇ ਲੱਗਦਾ ਕਿ ਇੱਕ ਮੁਲਾਜ਼ਮ ਜਿਹੜਾ ਦੇਰ ਰਾਤ ਹੁੰਦਾ ਉਹ ਕਾਫੀ ਹੈ ਲਿਖ ਕੇ ਭੇਜਿਆ ਹੋਇਆ ਜੀ ਮੁਲਾਜ਼ਮ ਲਵਾ ਰਹੇ ਹੋ ਤੇ ਕੁਝ ਦਿਨ ਪਹਿਲਾਂ ਵੀ ਸਰ ਇੱਕ ਲੜਾਈ ਹੋਈ ਸੀ ਕਿ ਐਂਬੂਲੈਂਸ ਚ ਆ ਲਗਣਾ ਮਾਰ ਮਾਰਪਟ ਹੁੰਦੀ ਆ ਅੱਜ ਵੀ ਦੇਰ ਦਾ ਹੰਗਾਮਾ ਹੁੰਦਾ ਜਿਹੜੇ ਮੈਡੀਕਲ ਕਰਾਨ ਆਂਦੇ ਨੇ ਸ਼ਖਸ ਉਹ ਆਪਣੇ ਸ਼ਰਟਾਂ ਕੱਪੜੇ ਤੱਕ ਲਾਲ ਹੁੰਦੇ ਨੇ ਅੱਗੋ ਜਿਹੜੀ ਡਾਕਟਰ ਆ ਉਹ ਮਹਿਲਾ ਡਾਕਟਰ ਹੁੰਦੀ ਆ ਉਹਦੇ ਵੱਲੋਂ ਵੀ ਤੁਹਾਨੂੰ ਕੰਪਲੇਨ ਆਈ ਹੋਣੀ ਆ ਕਿ ਮੈਨੂੰ ਅਸੁਰੱਖਿਆ ਮਹਿਸੂਸ ਹੋ ਰਹੀ ਹੈ ਇਹ ਜਿਹੜਾ ਜੁਰ ਕਰ ਰਹੇ ਆ ਇਹਦੇ ਹੱਥਾਂ ਵਿੱਚ ਵੀ ਜੇ ਤੇ ਜਿਨ੍ਹਾਂ ਨੇ ਹੰਗਾਮਾ ਕੀਤਾ ਸਰ ਉਹਨਾਂ ਦੇ ਬੰਦੀ ਕਰ ਦੇ ਹੋਊਗੀ ਬਿਲਕੁਲ ਹੋਏਗੀ ਜੀ ਜਿਹੜੇ ਸਰ ਨੇ ਕਾਰਵਾਈ ਕਰੇਗੀ ಮಧ್ಯಾಹ್ನ ಲೈಫ್ದಲ್ಲಿ ಯುವಂ ವೇರಿ ದಿನಾಳ